ਤਵੀਆਂ ਚੈੱਕ ਕਰੋ ਜੀ ਤੁਸੀਂ, ਹਾਈਡ੍ਰੋਲਿਕ ਡਿਸਕ ਹੈ ਟਰੈਕਟਰ ਦੀ ਇਹਦੀ ਬਾਰਾਂ ਅੱਸੀ ਮੇਲੇ ਦਾ ਰੇਟ ਵੈਸੇ ਤੇਰਾਂ ਅੱਸੀ।
ਬਾਰਾਂ ਅੱਸੀ। ਮੇਲੇ ਦਾ ਰੇਟ ਆ, ਮੇਲੇ ਦਾ ਰੇਟ ਵੈਸੇ ਤੇਰਾਂ ਅੱਸੀ ਦਾ।
ਲਓ, ਇਹ ਨੌਂ ਫੁੱਟ ਹੈ ਜੀ, ਇਹ ਇਹ ਨੌਂ ਫੁੱਟਾ ਸੁਪਰ ਸੀਡਰ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਨਵੇਂ ਵਲੌਗ ਦੇ ਵਿੱਚ। I hope ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਆਪਾਂ ਅੱਜ ਆਏ ਹਾਂ ਜੀ ਰਾਜਪੁਰੇ ਅਨਾਜ ਮੰਡੀ ਦੇ ਵਿੱਚ, ਜਿੱਥੇ ਕਿ ਲੱਗਾ Kisan Mela ਦੋ ਹਜ਼ਾਰ ਚੌਵੀ। ਤੇ ਸਾਰਾ ਮੇਲਾ ਤੁਹਾਨੂੰ ਦਿਖਾਵਾਂਗੇ, ਵਲੌਗ ਦੇ ਐਂਡ ਤੱਕ ਬਣੇ ਰਹੋ। ਤੇ ਆਹ ਹੈਗੇ ਜੀ ਆਪਾਂ ਐਂਟਰੀ ਤੇ, ਸਭ ਤੋਂ ਪਹਿਲਾਂ ਦੇਖੋ ਜੀ, ਜੀ ਆਇਆਂ ਨੂੰ। ਤੇ ਐਂਟਰੀ ਗੇਟ ਤੇ ਆਪਣੇ ਕਿਸਾਨ ਭਰਾਵਾਂ ਨੇ ਅਲੱਗ-ਅਲੱਗ ਤਰ੍ਹਾਂ ਦੀਆਂ ਪਨੀਰੀਆਂ ਦੇ ਜਿਹੜੇ ਆ ਸਟਾਲ ਲਾਏ ਨੇ। ਦੇਖੋ ਜੀ, ਇਹ ਹੈਗੀਆਂ ਜੀ ਇੱਥੇ ਮਿਰਚਾਂ ਦੀ ਪਨੀਰੀ ਤੇ ਗੋਭੀ ਦੀ ਪਨੀਰੀ, ਅਲੱਗ-ਅਲੱਗ ਤਰ੍ਹਾਂ ਦੀਆਂ ਵੈਰਾਈਟੀਆਂ ਨੇ ਜੀ ਪਨੀਰੀ ਦੀਆਂ। ਤੇ ਹੁਣ ਆਪਾਂ ਚੱਲਦੇ ਆ ਜੀ ਅੰਦਰ ਵੱਲ ਨੂੰ, ਜਿੱਥੇ ਕਿ ਅਲੱਗ-ਅਲੱਗ ਤਰ੍ਹਾਂ ਦੇ ਮਤਲਬ ਆਏ ਹੋਏ ਨੇ ਕਰਤਾਰ ਵਾਲੇ, ਕੰਬਾਈਨ ਟਰੈਕਟਰ ਵਾਲੇ। ਤੇ ਹੋਰ ਬਾਈ ਜੀ ਕੀ ਹਾਲ ਨੇ? ਠੀਕ ਠਾਕ। ਤੇ ਦੇਖੋ ਜੀ ਮੇਰੇ ਪਿੱਛੇ ਤੁਸੀਂ ਇੱਧਰ ਸੋਨਾਲੀਕਾ ਪਹਿਲੇ ਨੰਬਰ ਤੇ, ਉੱਧਰ ਬੀਕੇਟੀ ਟਾਇਰਸ ਵਾਲੇ, ਤੇ ਸਾਰੇ ਕਿਸਾਨ ਭਰਾ ਹੁੰਮ ਹੁਮਾ ਕੇ ਪਹੁੰਚੇ ਨੇ। ਤਰੀਕ ਹੈਗੀ ਆ ਜੀ ਦੋ ਸਤੰਬਰ, ਦੋ ਤੇ ਤਿੰਨ ਤਰੀਕ ਦਾ ਹੈਗਾ ਜੀ ਇਹ Kisan Mela. ਲਓ ਜੀ ਪਹੁੰਚਦੇ ਅੰਦਰ। ਸਭ ਤੋਂ ਪਹਿਲਾਂ ਦੇਖੋ ਜੀ ਆਹ ਲੱਗਾ ਜੀ ਸੋਨਾਲੀਕਾ ਵਾਲਿਆਂ ਦਾ ਬੂਥ ਜੀ, ਚੈੱਕ ਕਰੋ। ਭਾਈ ਦੇਖ ਰਹੇ ਨੇ ਟਰੈਕਟਰ, ਅੱਗੇ ਹੋ ਗਏ, ਆਪਾਂ ਵੀ ਕਰਦੇ ਹਾਂ ਚੈੱਕ। ਆਹ ਦੇਖੋ ਜੀ, ਕਿਆ ਬਾਤ ਹੈ। ਇਹ ਹੈ ਜੀ ਫੋਰ ਬਾਈ ਫੋਰ, ਟਾਇਰ ਚੈੱਕ ਕਰੋ ਜੀ ਤੁਸੀਂ, ਕਿਆ ਹੀ ਬਾਤ ਹੈ। ਬਾਈ ਜੀ ਜਿਹੜੇ ਆ ਸਪੈਸੀਫਿਕੇਸ਼ਨ ਦੱਸਦੇ ਪਏ ਇਸ ਟਰੈਕਟਰ ਦੀ, ਤੇ ਜਾ ਕੇ ਆਪਾਂ ਗੱਲਬਾਤ ਕਰਦੇ ਆ ਜੇ ਮਿਲ ਜਾਣ ਤਾਂ, ਵੈਸੇ ਤਾਂ ਬਿਜੀ ਨੇ। ਲਓ ਜੀ ਦੇਖੋ ਤੁਸੀਂ। ਹਾਂਜੀ ਵੀਰ ਜੀ, ਕੀ ਕੀਮਤ ਦੱਸੀ ਤੁਸੀਂ ਟਰੈਕਟਰ ਦੀ ਇਹਦੀ?
ਬਾਰਾਂ ਅੱਸੀ।
ਬਾਰਾਂ ਅੱਸੀ ਮੇਲੇ ਦਾ ਰੇਟ ਵੈਸੇ ਤੇਰਾਂ ਅੱਸੀ।
ਮੇਲੇ ਦਾ ਰੇਟ ਆ, ਮੇਲੇ ਦਾ ਰੇਟ ਵੈਸੇ ਤੇਰਾਂ ਅੱਸੀ ਦਾ।
ਲਓ ਜੀ ਮੇਲੇ ਕਰਕੇ ਆ ਜਿਹੜਾ ਲੱਖ ਰੁਪਏ ਦਾ ਡਿਸਕਾਊਂਟ ਹੈ, ਰੇਟ ਤੁਸੀਂ ਸੁਣ ਲਿਆ ਜੀ, ਮੇਲੇ 'ਚ ਬਾਰਾਂ ਅੱਸੀ, ਵੈਸੇ ਹੈਗਾ ਜੀ ਤੇਰਾਂ ਅੱਸੀ। ਸੋ ਅੱਗੇ ਚੱਲਦੇ ਆ ਜੀ।
ਹਾਂਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਹੋਰ ਵੀਰ ਜੀ ਕਿਵੇਂ ਲੱਗ ਰਿਹਾ ਜੀ ਆਣ ਕੇ ਮੇਲੇ 'ਚ?
ਬਹੁਤ ਵਧੀਆ।
ਹਾਂ ਜੀ ਹਾਂ, ਹੋਰ ਠੀਕ ਠਾਕ ਜੀ, ਲੈ ਰਹੇ ਹੋ ਆਨੰਦ? ਠੀਕ ਹੈ, ਓਕੇ ਜੀ ਓਕੇ। ਤੇ ਇੱਧਰ ਵੀ ਲੱਗਾ ਜੀ ਦੇਖੋ ਸੋਨਾਲੀਕਾ, ਤਗੜੇ ਟਰੈਕਟਰ ਨੇ ਜੀ,
ਸਭ ਤੋਂ ਵਧੀਆ ਅਮਰੀਕਾ ਆਏਂਗੇ ਯਾਰ ਮੇਰਾ ਵੀਰ ਬੋਲ।
ਡੀ ਆਈ ਪੈਂਹਠ ਇੱਥੇ ਅਮਰੀਕਾ, ਸਹੀ ਗੱਲ ਆ। ਲਓ ਜੀ ਆ ਸਾਰੇ ਸੋਨਾਲੀਕਾ ਵਾਲੇ ਟਰੈਕਟਰ ਨੇ। ਤੇ ਇੱਧਰ ਬੀਕੇਟੀ ਵਾਲੇ ਵਾਲੇ ਪਾਸੇ ਚੱਲਦੇ ਆ ਜੀ, ਕਰਦੇ ਆ ਚੈੱਕ। ਲਓ ਜੀ ਆਹ ਦੇਖੋ ਕਿੱਡਾ ਤਗੜਾ ਟਾਇਰ ਲਗਾਇਆ ਜੀ ਬੀਕੇਟੀ ਵਾਲਿਆਂ ਨੇ, ਚੈੱਕ ਕਰੋ, ਕਿਆ ਬਾਤ ਹੈ। ਨੰਬਰ ਚੈੱਕ ਕਰ ਲਓ ਜੀ, ਏਡਾ ਵੱਡਾ ਟਾਇਰ ਕਿਹਨੂੰ ਪੈਂਦਾ ਹੋਊਗਾ। ਚਲੋ ਇਹ ਤਾਂ ਹੈਗਾ ਜੀ ਐਗਜ਼ਾਮਪਲ ਦੇ ਤੌਰ ਤੇ। ਤੇ ਬੜੀ ਘੈਂਟ ਇਹਨਾਂ ਨੇ ਲਗਾਈ ਹੋਈ ਹੈ ਇੱਥੇ ਕਨੋਪੀ।
ਚੈੱਕ ਕਰੋ ਜੀ ਟਾਇਰ, ਇਹ ਸਾਰੇ ਬੀ ਕੇ ਟੀ ਵਾਲਿਆਂ ਦੇ ਟਾਇਰ ਨੇ ਜੀ ਇੱਥੇ।
ਅੱਜ ਦੇਖੋ ਸੋਨਾਲੀਕਾ ਟਰੈਕਟਰ
ਤੇ ਇਹ ਸਟਾਲ ਜਿਹੜਾ ਬੀ ਕੇ ਟੀ ਵਾਲਿਆਂ ਦਾ ਪੂਰਾ, ਤੇ ਹਰ ਇੱਕ ਸਾਈਜ਼ ਦੇ ਜਿਹੜੇ ਨੇ ਟਾਇਰ ਇੱਥੇ ਤੁਹਾਨੂੰ ਮਿਲ ਜਾਣਗੇ ਅਵੇਲੇਬਲ। ਸੋ ਮੇਲੇ ਕਰਕੇ ਇੱਥੇ ਜਿਹੜੀ ਜਿਹੜੀਆਂ ਚੀਜ਼ਾਂ ਮਿਲ ਰਹੀਆਂ ਨਾ, ਜਿਵੇਂ ਟਾਇਰ ਆ ਜਾਂ ਕੋਈ ਵੀ ਮਸ਼ੀਨਰੀ ਆਪਾਂ ਖਰੀਦਦੇ ਆ, ਉਹਦਾ ਮਤਲਬ ਰੇਟ 'ਚ ਬਹੁਤ ਆਪਾਂ ਨੂੰ ਕਟੌਤੀ ਮਿਲੂਗੀ, ਰੇਟ ਘੱਟ ਮਿਲੂਗਾ ਜੀ।
ਦੇਖੋ, ਸਾਰੇ ਟਰੈਕਟਰਾਂ ਬਾਰੇ ਤੁਸੀਂ ਜਾਣਦੇ ਹੋ, ਅੱਜ ਸਪੈਸ਼ਲ ਟਰੈਕਟਰ ਹੈ ਜੀ ਸੋਨਾਲੀਕਾ ਟਾਈਗਰ ਪਚੱਤਰ।
ਆਹ ਦੇਖੋ,
ਜੇ ਇੱਕ ਟਰੈਕਟਰ ਦੇ ਵਿੱਚ ਤਿੰਨ ਟਰੈਕਟਰਾਂ ਜਿੰਨੀ ਜਾਨ ਹੈ, ਇੱਕ ਇੰਜਣ 'ਚ ਤਿੰਨ ਇੰਜਣਾਂ ਜਿੰਨੀ ਜਾਨ ਕਹਿ ਸਕਦੇ ਆਪਾਂ। ਅੱਗੇ ਪਿੱਛੇ ਵੇਟ ਲੱਗੇ ਹੋਏ ਨੇ, ਜਿੰਨੀ ਸਪੀਡ ਅੱਗੇ ਉਨੀ ਸਪੀਡ ਪਿੱਛੇ।
ਲਓ ਜੀ ਕਰੋ ਚੈੱਕ।
ਅਗਲੇ ਟਾਇਰਾਂ ਤੇ ਮਡਗਾਰਡ ਐਲ।
ਲਓ ਜੀ ਆਹ ਚੈੱਕ ਕਰੋ ਜੀ ਕਰਾਹੇ, ਆਹ ਹੈਗਾ ਜੀ ਕਰਾਹਾ, ਇਹ ਸਰਬਨ ਵਾਲਿਆਂ ਦਾ ਜੀ, ਸਰਬਨ ਵਾਲਿਆਂ ਨੇ ਇੱਥੇ ਲਾਈ ਹੋਈ ਹੈ ਆਪਣੀ ਸਟਾਲ, ਚੈੱਕ ਕਰੋ। ਤੇ ਉਸ ਤੋਂ ਬਾਅਦ ਆ ਗਿਆ ਜੀ ਆ ਵੱਟਾਂ ਪਾਉਣ ਵਾਲਾ ਜਿੰਦਰਾ, ਤੇ ਐਡਜਸਟ ਕਰਨ ਵਾਸਤੇ ਦੇਖੋ ਜੀ ਆ ਨਵਾਂ ਪ੍ਰੋਜੈਕਟ ਲਾਇਆ ਜੀ। ਇਹ ਨਵਾਂ ਹੈ ਨਾ ਵੀਰ ਜੀ?
ਹਾਂ, ਬਿਲਕੁਲ ਨਵਾਂ।
ਹਾਂ, ਬਿਲਕੁਲ ਨਵੀਂ ਚੀਜ਼ ਹੈ ਜੀ। ਦੇਖੋ ਐਡਜਸਟਮੈਂਟ ਹੋ ਜਾਂਦੀ ਹੈ ਤੇ ਅੱਗੋਂ ਘੁਮਾ ਕੇ ਜਿਸ ਹਿਸਾਬ ਨਾਲ ਆਪਾਂ ਵੱਟ ਦੀ ਚੜਾਈ ਕਰਨੀ ਹੈ ਉਸ ਹਿਸਾਬ ਨਾਲ ਬਣ ਜਾਏਗਾ ਜੀ। ਤੇ ਇੱਧਰ ਆ ਗਈਆਂ ਜੀ ਹੱਲਾਂ, ਬਾਕੀ ਜਾ ਕੇ ਇਹਨਾਂ ਨੂੰ ਪੁੱਛਦੇ ਆ ਵੀ ਕੀ ਕੋਈ ਅਲੱਗ ਡਿਸਕਾਊਂਟ ਹੈ। ਦੇਖੋ ਜੀ
ਕੀ ਚੈਨਲ ਹੈ ਵੀਰ ਆਪਣਾ?
ਆਪਣਾ ਜਗਜੀਤ ਬਾਈ ਵਲੌਗਸ, Jagjit ਬਾਈ ਵਲੌਗਸ। ਦੇਖਦੇ ਆ ਬਾਈ ਨੂੰ ਪੁੱਛਦੇ ਜਾ ਕੇ। ਹਾਂਜੀ ਵੀਰ ਜੀ, ਕਿਵੇਂ ਹੋ ਜੀ? ਕੀ ਡਿਸਕਾਊਂਟ ਮਿਲ ਰਿਹਾ ਸਪੈਸ਼ਲ ਇੱਥੇ ਹੁਣ ਮੇਲੇ ਕਰਕੇ?
ਹਾਂਜੀ ਹਾਂਜੀ।
ਕਿਵੇਂ ਦੱਸੋ ਕੁਛ ਐਗਜ਼ਾਮਪਲ।
ਜਾਂ ਫਿਰ ਆਪਣੀ ਇੱਕ ਡਿਲੀਵਰੀ ਫ੍ਰੀ ਹੋ ਜੂਗੀ ਜੀ।
ਅੱਛਾ, ਡਿਲੀਵਰੀ ਫ੍ਰੀ ਤੇ ਰੇਟ 'ਚ
ਹਾਂਜੀ। ਰੇਟ 'ਚ ਆਪਣੇ ਜੇ ਕੰਪਨੀ ਦਾ ਰੇਟ ਹੈ, ਉਹ ਥੋੜ੍ਹਾ ਜਿਹਾ ਉਸ ਤੋਂ ਨੋਰਮਲ ਰੇਟ ਰੱਖਿਆ ਜੀ, ਹਜ਼ਾਰ ਦੋ ਹਜ਼ਾਰ ਫਰਕ ਹੈ।
ਠੀਕ ਹੈ। ਅੱਛਾ ਜੀ, ਅੱਛਾ ਮਤਲਬ ਦੋਗੇ। ਲਓ ਜੀ ਡਿਸਕਾਊਂਟ ਕਹਿੰਦੇ ਅਸੀਂ ਕੰਪਨੀ ਦੇ ਰੇਟ ਥੋੜਾ ਜਿਹਾ ਦੇਵਾਂਗੇ ਜ਼ਰੂਰ। ਤੇ ਇੱਧਰ ਆਹ ਦੇਖੋ ਜੀ, ਆਹ ਚੈੱਕ ਕਰੋ, ਤਵੀਆਂ ਚੈੱਕ ਕਰੋ ਜੀ ਤੁਸੀਂ, ਹਾਈਡ੍ਰੋਲਿਕ ਡਿਸਕ ਹੈਰੋ। ਬੱਲੇ ਬੱਲੇ, ਇਹਨੂੰ ਤਾਂ ਖਿੱਚ ਲਈ ਟਰੈਕਟਰ ਵੀ ਬਹੁਤ ਤਗੜਾ ਚਾਹੀਦਾ ਜੀ। ਤੇ ਆ ਵੀ ਨੇ ਜੀ ਇੱਧਰ, ਇਹ ਵੀ ਹਾਈਡ੍ਰੋਲਿਕ ਨੇ ਵੀਰ ਜੀ। ਲਓ ਜੀ ਚੈੱਕ ਕਰੋ ਤੁਸੀਂ, ਇਸ ਮੇਲੇ 'ਚ ਆਪਾਂ ਨੂੰ ਇਹੋ ਜਿਹੀਆਂ ਜਿਹੜੀਆਂ ਅਲੱਗ-ਅਲੱਗ ਵੰਨਗੀਆਂ ਸੰਦਾਂ ਦੀਆਂ, ਸੰਧੇੜਿਆਂ ਦੀਆਂ ਵੇਖਣ ਨੂੰ ਮਿਲਣਗੀਆਂ ਜੀ। ਸੋ ਇੱਧਰ ਸੀਡਸ ਵਾਲੇ ਸਟਾਲ ਨੇ ਸਾਰੇ ਜੀ, ਅੱਗੇ ਆਣ ਕੇ ਐਲੋਰਾ ਨੈਚੁਰਲ ਸੀਡਸ ਦੇਖੋ ਜੀ, ਇਹ ਬੀਜਾਂ ਵਾਲਾ ਸਟਾਲ ਹੈ ਜੀ। ਅਲੱਗ-ਅਲੱਗ ਤਰ੍ਹਾਂ ਦੇ ਬੀਜ ਤੁਸੀਂ ਲੈ ਸਕਦੇ ਹੋ, ਫਲੀਆਂ ਦੇ, ਭਿੰਡੀਆਂ ਦੇ, ਇਹ ਚੀਜ਼ਾਂ ਨੇ ਜੀ। ਇੱਧਰ ਜੀ ਗੋਲਡਨ ਕਾਓ ਥੋੜ੍ਹਾ ਜਿਹਾ, ਇੱਧਰ ਜੀ ਆਪਣਾ ਪੱਠਿਆਂ ਪੁੱਠਿਆਂ ਦਾ ਬੀਜ ਜਿਹੜਾ ਉਹ ਮਿਲੂਗਾ ਜੀ, ਪੱਠਿਆਂ ਵਾਸਤੇ ਸਟਾਲ ਹੈ। ਸੋ ਇੱਧਰ ਜਿਹੜਾ ਇੱਕ ਸਾਈਡ ਤੇ ਆ ਫੀਡ ਵਗੈਰਾ ਸਾਰੇ ਤਰ੍ਹਾਂ ਦੀ, ਆ ਵੇਖੋ ਜੀ, ਕਾਫ ਸਟਾਰਟਰ, ਕਾਫ ਗਰੋਵਰ, ਹੀਫਰ, ਇਹ ਸਾਰੇ ਤਰ੍ਹਾਂ ਦੀ ਤੁਹਾਨੂੰ ਜਿਹੜੀ ਆ ਇੱਥੇ ਫੀਡ ਆ ਜਿਹੜੀ ਉਹ ਮਿਲ ਜੂਗੀ ਜੀ ਪਸ਼ੂਆਂ ਵਾਸਤੇ।
ਚੈੱਕ ਕਰੋ ਜੀ, ਇਹ ਮੁਸਕਾਨ ਵਾਲਿਆਂ ਦਾ ਜੀ, ਇਹ ਮੁਸਕਾਨ ਵਾਲਿਆਂ ਦਾ ਲੱਗਾ ਹੋਇਆ ਜੀ। ਸੋ ਇਹ ਸਾਰਾ ਇੱਧਰਲੇ ਪਾਸੇ ਜਦੋਂ ਵੜੋਗੇ, ਐਂਟਰ ਹੋਗੇ, ਸੱਜੇ ਹੱਥ ਤੁਹਾਨੂੰ ਸਾਰਾ ਜਿਹੜਾ ਇਹ ਮਿਲੂਗਾ ਜੀ। ਇਹ ਸਾਰਾ ਮਤਲਬ ਇੱਧਰ ਬੀਜ ਨੇ ਤੇ ਪਸ਼ੂਆਂ ਵਾਸਤੇ ਚਾਰਾ, ਫੀਡ ਵਗੈਰਾ, ਇਹ ਚੀਜ਼ਾਂ ਮਿਲਣਗੀਆਂ ਜੀ। ਅਲੱਗ-ਅਲੱਗ ਕੰਪਨੀਆਂ ਨੇ ਆਪਣੋ ਆਪਣੇ ਜਿਹੜੀਆਂ ਸਟਾਲਾਂ ਲਾਈਆਂ ਨੇ ਜੀ। ਇੱਧਰ ਆ ਗਿਆ ਜੀ ਸਰਦਾਰ ਇੰਡਸਟਰੀਜ਼ ਵਾਲੇ, ਇਹਨਾਂ ਦਾ ਵੀ ਸੀਡਰ ਵਗੈਰਾ, ਸੁਪਰ ਸੀਡਰ ਦੇਖੋ ਜੀ, ਕਰੋ ਚੈੱਕ। ਆਹ ਦੇਖੋ ਜੀ, ਆਹ ਹੈਗਾ ਸੁਪਰ ਸੀਡਰ ਜੀ ਸਰਦਾਰ ਵਾਲਿਆਂ ਦਾ, ਕਰੋ ਚੈੱਕ। ਇਸ ਤਰ੍ਹਾਂ ਕਰਕੇ ਅਲੱਗ-ਅਲੱਗ ਨੇ ਜੀ। ਰੋਟਾਵੇਟਰ ਵੀਰ ਜੀ ਕਿੰਨੇ ਫੁੱਟ ਹੈ ਰੋਟਾਵੇਟਰ?
ਨੌ।
ਨੌ ਫੁੱਟ। ਅੱਛਾ ਜੀ, ਕੁਝ ਮੇਲੇ ਕਰਕੇ ਕੁਝ ਹੈ ਡਿਸਕਾਊਂਟ? ਕਿਵੇਂ ਦੱਸੋਗੇ ਪ੍ਰਾਈਸਿੰਗ ਦਾ ਮਾੜਾ ਜਿਹਾ?
ਪੰਜ ਹਜ਼ਾਰ ਰੁਪਏ ਡਿਸਕਾਊਂਟ ਹੈ ਜੀ ਮੇਲੇ
ਪੰਜ ਹਜ਼ਾਰ। ਉਸ ਤਰ੍ਹਾਂ ਵੈਸੇ ਕੀ ਪ੍ਰਾਈਸ ਹੈ ਤੇ ਮੇਲੇ ਕਰਕੇ ਕੀ ਮਿਲੂਗਾ ਜੀ?
ਵੈਸੇ ਤਾਂ ਇੱਕ ਦਸ ਆ ਜੀ, ਮੇਲੇ ਕਰਕੇ ਇੱਕ ਪੰਜ ਦਾ।
ਅੱਛਾ ਜੀ, ਦੇਖੋ ਜੀ ਨੌ ਫੁੱਟ ਹੈ ਜੀ ਤੇ ਸਰਦਾਰ ਵਾਲਿਆਂ ਦਾ ਜੀ, ਸਰਦਾਰ ਇੰਡਸਟਰੀਜ਼ ਵਾਲਿਆਂ ਦਾ। ਤੇ ਚੈੱਕ ਕਰੋ। ਤੇ ਵੀਰ ਜੀ ਆਹ ਕਿੰਨੇ ਫੁੱਟ ਆ ਇਹ? ਛੇ ਫੁੱਟ ਆ। ਇਹਦਾ ਕੀ ਪ੍ਰਾਈਸ ਹੈ ਜੀ?
ਇਹਦਾ ਪਝੱਤਰ ਹਜ਼ਾਰ।
ਪਝੱਤਰ ਹਜ਼ਾਰ। ਮਤਲਬ ਸਾਰੀਆਂ ਤੇ ਡਿਸਕਾਊਂਟ ਮਿਲੂਗਾ ਦੋ ਤੇ ਤਿੰਨ ਸਤੰਬਰ ਨੂੰ। ਠੀਕ ਹੈ ਜੀ। ਤੇ ਆਹ ਵੀਰ ਜੀ ਆਹ ਆਹ ਅੱਛਾ, ਇਹਦੀ ਗਰਾਰੀ ਹੈ ਜੀ, ਆਹ ਪਈ ਅੱਡ, ਦੇਖ ਲਓ ਤੁਸੀਂ, ਕਰ ਲਓ ਚੈੱਕ ਜੀ, ਇਹ ਸਾਰੀਆਂ ਚੀਜ਼ਾਂ ਨੇ।
ਇਹ ਇਹਦਾ ਗਰਾਰੀ
ਤੇ ਵੀਰ ਜੀ ਆਹ ਮਸ਼ੀਨ, ਹਾਂਜੀ, ਉਹ ਜਿਹੜੇ ਜਿਹੜੇ ਉਹ ਬਣਾਉਂਦੇ ਨੇ ਗੱਡੇ ਜੇ, ਆਹ ਝੋਨੇ ਦੇ ਜਿਹੜੇ ਖੇਤਾਂ 'ਚ ਵੇਖੋ ਦੋਸਤੋ ਗੱਡੇ ਜੇ ਨਹੀਂ ਬਣਾਉਂਦੀ, ਆਹ ਮਸ਼ੀਨ ਪਈ ਹੈ ਜੀ। ਤੇ ਇਹ ਵੀ ਇਹਨਾਂ ਕੋਲ ਅਵੇਲੇਬਲ ਹੈ ਜੀ, ਸਰਦਾਰ ਇੰਡਸਟਰੀਜ਼ ਵਾਲਿਆਂ ਕੋਲ। ਸੋ ਆਹ ਚੀਜ਼ਾਂ ਨੇ ਜੀ ਮੇਲੇ ਦੇ ਵਿੱਚ, ਤੇ ਸਾਰੇ ਜ਼ਿਮੀਂਦਾਰ ਭਰਾ ਆਪਣੇ ਦੇਖੋ ਬੈਠੇ ਗੱਲਾਂ ਬਾਤਾਂ ਮਾਰ ਰਹੇ ਨੇ, ਬੜਾ ਵਧੀਆ ਮਾਹੌਲ ਹੈ ਜੀ। ਤੇ ਸੁਪਰ ਜ਼ੀਰੋ ਡਰਿਲ ਆ ਗਈ, ਜ਼ੀਰੋ ਸੀਡ ਡਰਿਲ। ਦੇਖੋ ਜੀ ਆਹ ਸਪੈਸ਼ਲ ਸਟਾਲ ਲਾਇਆ ਜਿਹੜਾ ਪਸ਼ੂਆਂ ਦੀਆਂ ਮੂਹਰੀਆਂ, ਸੰਗਲ ਚੀਜ਼ਾਂ ਜਿਹੜੀਆਂ ਤੁਸੀਂ ਪਟੇ ਵਗੈਰਾ ਜਿਹੜੇ ਆਪਣੇ ਪਾਲਤੂ ਜਾਨਵਰ ਜਿਹੜੇ ਆਪਾਂ ਰੱਖਦੇ ਆ ਉਹਨਾਂ ਵਾਸਤੇ ਆਪਾਂ ਲੈ ਸਕਦੇ ਹਾਂ ਇੱਥੋਂ। ਚਲੋ ਆਹ ਦੇਖੋ ਜੀ, ਕਰੋ ਚੈੱਕ, ਇਹ ਸਪੈਸ਼ਲ ਸਟਾਲ ਉਸੇ ਚੀਜ਼ ਦੀ ਹੈ ਜੀ। ਕੰਗਣ ਕੜੇ ਪਾਉਣ ਵਾਸਤੇ ਜੀ ਤੇ ਡੰਗਰਾਂ ਨੂੰ ਨਹਾਉਣ ਵਾਸਤੇ ਪਰਾਂ ਖੁਰਚਣੇ ਵਗੈਰਾ ਸਾਰਾ ਕੁਝ ਪਿਆ ਹੋਇਆ ਜੀ। ਹਾਂ, ਮਤਲਬ ਦੇਸੀ ਦਵਾਈਆਂ। ਲਓ ਜੀ ਆ ਆ ਗਈ ਮਸ਼ੀਨ ਜੀ ਕਲਾਸ ਵਾਲਿਆਂ ਦੀ, ਚਾਰ ਪਾਉਣ ਵਾਲੀ ਮਸ਼ੀਨ ਜੀ, ਕਰੋ ਚੈੱਕ ਤੁਸੀਂ। ਤੇ ਟਰੈਕਟਰ ਮਗਰ ਪਾ ਕੇ ਬਾਈਆਂ ਨੇ ਖਿਲਾਰੀ ਹੈ, ਪੂਰਾ ਪ੍ਰੋਜੈਕਟ ਹੈ ਜੀ, ਕਰੋ ਚੈੱਕ ਜੀ, ਡੰਪ ਚੈੱਕ ਕਰੋ ਉੱਪਰ।
ਬਿੰਦੇ ਦੀ ਇੰਟਰਵਿਊ ਆ, ਇੰਟਰਵਿਊ ਦੇ।
ਆ ਬਾਈ ਸਿੱਧੂ ਮੂਸੇ ਵਾਲੇ ਬਾਈ ਦੇ ਪਿੰਡ ਤੋਂ ਆਇਆ ਜੀ, ਕਿਤਾਬ ਹੱਟ ਮੂਸਾ ਮਾਨਸਾ। ਤੇ ਕਿਤਾਬਾਂ ਦਾ ਸਟਾਲ ਲੱਗਾ ਹੋਇਆ ਜੀ ਇੱਥੇ, ਹਰ ਤਰ੍ਹਾਂ ਦੀ ਕਿਤਾਬ ਜਿਹੜੀ ਤੁਸੀਂ ਰੀਡ ਕਰਨੀ ਚਾਹੁੰਦੇ ਹੋ ਤੁਹਾਨੂੰ ਮਿਲ ਜੂਗੀ ਇੱਥੇ ਜੀ। ਡਿਸਕਾਊਂਟ ਹੈ ਵੀਰੇ ਬੁੱਕਸ ਤੇ ਵੀ ਮੇਲੇ ਕਰਕੇ? ਹਾਂ ਠੀਕ ਹੈ ਜੀ, ਮੇਲੇ ਕਰਕੇ ਬੁੱਕਸ ਤੇ ਵੀ ਡਿਸਕਾਊਂਟ ਹੈ। ਪੰਜਾਬੀ 'ਚ ਵੀ ਹੈਗੀਆਂ ਨੇ ਤੇ ਇੰਗਲਿਸ਼, ਮਤਲਬ ਹਰੇਕ ਤਰ੍ਹਾਂ ਦਾ ਜਿਹੜਾ ਵੀ ਵਰਜਨ ਤੁਸੀਂ ਕਿਸੇ ਬੁੱਕ ਦਾ ਲੈਣਾ ਚਾਹੁੰਦੇ ਹੋ ਤੁਹਾਨੂੰ ਮਿਲ ਜੂਗਾ ਜੀ ਇੱਥੋਂ।
ਵੈਸੇ ਤੇ ਨਾ ਕੱਲ ਗਰਮੀ ਬਹੁਤ ਸੀਗੀ ਜੀ ਇੱਕ ਤਰੀਕ ਨੂੰ, ਯਾਨੀ ਕਿ ਇੱਕ ਸਤੰਬਰ ਨੂੰ, ਪਰ ਅੱਜ ਜਿਹੜਾ ਮੌਸਮ ਆ ਸਵੇਰ ਦਾ ਬੱਦਲਵਾਈ ਵਾਲਾ, ਹਵਾ ਠੰਡੀ ਚੱਲਦੀ ਹੈ। ਚਲੋ ਪਸੀਨਾ ਤਾਂ ਜਦੋਂ ਆਪਾਂ ਗੈਦਰੇਸ਼ਨ ਵਾਲੀ ਥਾਂ ਤੇ ਗੈਦਰ, ਜਿੱਥੇ ਗੈਦਰਿੰਗ ਜ਼ਿਆਦਾ ਹੁੰਦੀ ਹੈ ਉੱਥੇ ਆਉਂਦਾ ਹੀ ਆਉਂਦਾ। ਸੋ ਬਾਕੀ ਵਧੀਆ ਜੀ ਮਾਹੌਲ ਮੇਲੇ ਦਾ ਇੱਕਦਮ, ਸਾਰੇ ਜ਼ਿਮੀਂਦਾਰ ਭਰਾ ਆਏ ਨੇ। ਤੇ ਆ ਹੈਗੇ ਜਗਜੀਤ ਵਾਲਿਆਂ ਦੀ ਸਟਾਲ ਜੀ। ਲਓ ਜੀ, ਸਾਰੇ ਦੇਖੋ ਕਿੰਨਾ ਘੈਂਟ ਮਾਹੌਲ ਹੈ ਜੀ। ਪਾਣੀ, ਆਪਾਂ ਵੀ ਪਾਣੀ ਪੀ ਲਈਏ ਥੋੜਾ ਜਿਹਾ। ਆ ਚੈੱਕ ਕਰੋ ਜੀ, ਸੁਪਰ ਸੀਡਰ ਜਗਜੀਤ ਵਾਲਿਆਂ ਦਾ, ਇਹ ਨੌਂ ਫੁੱਟ ਹੈ ਜੀ। ਇਹ ਇਹ ਨੌਂ ਫੁੱਟਾ ਸੁਪਰ ਸੀਡਰ ਪਾਈ ਜੇ ਕਿਸੇ ਨੇ ਖਰੀਦਣਾ ਤਾਂ ਲੈ ਆ ਸਕਦੇ ਹੋ। ਤੇ ਇੱਧਰ ਆ ਗਿਆ ਜੀ ਫਿਰ ਰੋਟਾਵੇਟਰ। ਉਹ ਮਸ਼ੀਨ ਦੇਖਦੇ ਆ ਕਿਹੜੀ ਹੈ ਜੀ। ਇਹ ਗੱਡੇ ਬਣਾਉਣ ਵਾਲੀ ਮਸ਼ੀਨ ਲੱਗਦੀ ਹੈ ਮੈਨੂੰ, ਤੇ ਇਹਦਾ ਵੀ ਜਾ ਕੇ ਕਰਦੇ ਚੈੱਕ। ਵੀਰ ਜੀ, ਇਹ ਕਿਹੜੀ ਮਸ਼ੀਨ ਹੈ, ਗੱਡੇ ਬਣਾਉਣ ਵਾਲੀ ਜੀ?
ਹਾਂਜੀ, ਗੱਠ ਬਣਾਉਣੀ।
ਠੀਕ ਹੈ ਜੀ, ਇਹ ਗੱਠੇ ਬਣਾਉਣ ਵਾਲੀ ਮਸ਼ੀਨ ਹੈ ਜੀ, ਸਕੋਰੀਆ।
ਠੀਕ ਹੈ, ਕਿੱਥੇ ਲੱਗੇ ਹੋ?
ਲਓ ਜੀ, ਬਹੁਤ ਦੂਰ ਦੂਰ ਤੱਕ ਹੈ ਜੀ ਮੇਲਾ। ਤੇ ਜ਼ਿਆਦੀਆਂ ਇੱਥੇ, ਜ਼ਿਆਦੀਆਂ ਕੀ ਤਕਰੀਬਨ ਸਾਰੀਆਂ ਚੀਜ਼ਾਂ ਜਿਹੜੀਆਂ ਵਾ, ਜਿਹੜੀਆਂ ਜ਼ਿਮੀਂਦਾਰ ਭਰਾਵਾਂ ਨਾਲ ਸੰਬੰਧ ਰੱਖਣ ਵਾਲੀਆਂ, ਉਹਨਾਂ ਦਾ ਪਸ਼ੂਆਂ ਦਾ ਚਾਰਾ, ਜ਼ਿਮੀਂਦਾਰਾਂ ਭਰਾਵਾਂ ਦਾ, ਤੇ ਮਤਲਬ ਸੰਦ ਸੰਧੇੜੇ, ਟਰੈਕਟਰ, ਆਹ ਚੀਜ਼ਾਂ ਜੀ। ਲਓ ਜੀ, ਆ ਜਿਹੜੇ ਆ ਗੱਡੇ ਬਣਾਉਣ ਤੋਂ ਪਹਿਲਾਂ ਮਸ਼ੀਨ ਇਕੱਠੇ ਕਰਦੀ ਹੈ ਜੀ ਪਰਾਲੀ, ਉਹ ਮਸ਼ੀਨ ਆ ਗਈ ਜੀ। ਸਾਰੀਆਂ ਮਸ਼ੀਨਾਂ ਚੈੱਕ ਕਰ ਲਓ ਜੀ, ਨਾਲ ਨਾਲ ਤੁਹਾਨੂੰ ਸਾਰਿਆਂ ਨੂੰ ਪਛਾਣ ਹੋ ਜੂਗੀ ਵੀ ਕਿਹੜੀ ਮਸ਼ੀਨ ਕਿਹੜੀ ਕਿਵੇਂ ਆ ਜੀ। ਲਓ ਜੀ, ਇਹ ਜ਼ੀਰੋ ਡਰਿਲ ਆ ਗਈ ਜੀ ਐਗਰੀ ਜ਼ੋਨ ਵਾਲਿਆਂ ਦੀ। ਸੋ ਜਿੰਨੀਆਂ ਵੀ ਜਿਹੜੀਆਂ ਜਾਨੀਆਂ ਮਾਨੀਆਂ ਕੰਪਨੀਆਂ ਨੇ ਨਾ ਜੀ, ਸਾਰੀਆਂ ਇੱਥੇ ਆਈਆਂ ਨੇ, ਰੋਟਾਵੇਟਰ ਬਣਾਉਣ ਵਾਲੀਆਂ, ਸੰਦ ਸੰਧੇੜੇ ਬਣਾਉਣ ਵਾਲੀਆਂ। ਤੇ ਇੱਧਰ ਫਿਰ ਕਿਤਾਬ ਘਰ ਆ ਗਿਆ, ਡੇਅਰੀ ਫਾਰਮ, ਡੇਅਰੀ ਪ੍ਰੋਡਕਟਸ। ਲਓ ਜੀ, ਆਹ ਚੈੱਕ ਕਰੋ ਦਸ਼ਮੇਸ਼ ਵਾਲਿਆਂ ਦੀ ਕੰਬਾਈਨ, ਕਿਆ ਬਾਤ ਹੈ, ਸਾਰੀ ਬੰਦ ਹੈ ਜੀ। ਤੇ ਅੱਗੋਂ ਚੈੱਕ ਕਰੋ ਜੀ ਇਹਦਾ ਕਟਰਵਾਲ, ਕਿਆ ਬਾਤ ਹੈ। ਦੇਖਦੇ ਆ ਸਾਰਾ ਇਹਨੂੰ ਜਾ ਕੇ। ਦੇਖੋ ਜੀ, ਕਿਆ ਬਾਤ ਹੈ, ਪੂਰੀ ਬੰਦ ਹੈ ਜੀ। ਦੇਖੋ ਤੁਸੀਂ, ਡਾਇਨਾਮਿਕ ਐਡੀਸ਼ਨ। ਦੇਖੋ ਜੀ, ਜਿਹੜੇ ਆ ਨਵੇਂ ਦਸ਼ਮੇਸ਼ ਨੌ ਸੌ ਦਸ, ਜਿਹੜੇ ਨਵੇਂ ਤਕਨੀਕ ਨਾਲ ਬਣਦੇ ਆ ਰਹੇ ਨੇ ਸੰਦ ਸੰਧੇੜੇ ਸਾਰਿਆਂ 'ਚ, ਵੇਖੋ ਕਿੰਨਾ ਸੁਧਾਰ ਹੋ ਗਿਆ ਜੀ। ਇਹ ਆ ਜੀ ਕੰਬਾਈਨ। ਤੇ ਆ ਗਿਆ ਜੀ ਤੂੜੀ ਵਾਲਾ ਸਟਰਾ ਰੀਪਰ ਦਸ਼ਮੇਸ਼ ਵਾਲਿਆਂ ਦਾ ਵੀ ਜੀ। ਕੰਬਾਈਨ ਵੀਰੇ ਏਸੀ, ਸਾਰੀ ਏਸੀ ਆ ਕੰਬਾਈਨ। ਠੀਕ ਹੈ ਜੀ। ਲਓ ਜੀ, ਏਸੀ ਵਾਲੀ ਕੰਬਾਈਨ ਆ, ਏਸੀ ਲੱਗਾ ਹੋਇਆ ਜੀ। ਹਾਂ ਜੀ ਹਾਂ, ਜ਼ਰੂਰ ਜੀ, ਕਿਉਂ ਨਹੀਂ। ਦੱਸੋ ਜੀ ਤੁਸੀਂ ਕਿਹੜੀ ਚੀਜ਼ ਵਧੀਆ ਲੱਗੀ ਤੁਹਾਨੂੰ ਮੇਲੇ ਦੇ ਵਿੱਚ? ਬੋਲੋ ਵੀਰ ਜੀ। ਵਧੀਆ ਸਾਰਾ ਵਧੀਆ। ਲਓ ਜੀ, ਖਾਣ ਪੀਣ ਵਾਲੀਆਂ ਆਈਟਮਾਂ ਵੀ ਨੇ ਇੱਥੇ, ਜਲੇਬੀਆਂ ਚੱਲ ਰਹੀਆਂ ਨੇ। ਤੇ ਇੱਧਰ यूट्यूब पर धूम मचाने के बाद आपके शहर में ਫਰੈਸ਼ ਫਰੂਟ ਆਈਸਕ੍ਰੀਮ, ਤੇ ਫਰੂਟ ਆਈਸਕ੍ਰੀਮ ਮਿਲ ਰਹੀ ਜੀ ਇੱਥੇ। ਇਕੱਠ ਬਹੁਤ ਇੱਥੇ, ਦੇਖਦੇ ਆ ਜੀ। ਜਲੇਬੀਆਂ ਬਣ ਰਹੀਆਂ ਤੇ ਆਹ ਦੇਖੋ ਫਰੂਟ ਦੀ ਆਈਸਕ੍ਰੀਮ।
ਹਾਂ ਜੀ ਹਾਂ, ਜਲੇਬੀ ਤਾਂ ਫਿਰ ਤੁਹਾਨੂੰ ਪਤਾ ਆਪਾਂ ਖਾਧੇ ਬਿਨਾਂ ਰਹਿ ਨਹੀਂ ਸਕਦੇ। ਬਿਲਕੁਲ ਜੀ। ਆਹ ਦੇਖੋ ਜੀ, ਤੇ ਫਰੈਸ਼ ਫਰੂਟ ਦੀ ਆਈਸਕ੍ਰੀਮ ਬਣਾ ਰਹੇ ਨੇ, ਲਾਈਵ ਲਾਈਵ ਆਈਸਕ੍ਰੀਮ ਬਣਾ ਕੇ ਖਵਾਉਣਗੇ ਜੀ। ਲਓ ਜੀ, ਆਹ ਦੇਖੋ, ਸਾਰਾ ਖੁਰਚ ਕੇ ਬਈ ਦੂਜੇ ਪਾਸੇ ਲਾ ਰਿਹਾ ਇਹਨੂੰ, ਤਾਂ ਬਰਫ਼ ਦੇ ਨਾਲ ਵਲੇਟ ਵਲੇਟ ਕੇ ਫਰੂਟ ਦੀ ਬਣਾ ਰਿਹਾ, ਤਿਆਰ ਕਰ ਰਿਹਾ। ਚਲੋ ਜੀ, ਲਓ ਜੀ, ਪੰਡਾਲ ਸੱਜਿਆ ਹੋਇਆ ਇੱਧਰ ਪੂਰਾ ਜੀ, ਤੇ ਆਪਣੇ ਕਿਸਾਨ ਭਰਾ ਸਾਰੇ ਬੈਠੇ ਨੇ। ਇਕੱਠ ਬਹੁਤ ਹੈ ਜੀ ਮੇਲੇ ਦੇ ਵਿੱਚ। ਤੇ ਦੂਜਾ ਇੱਕ ਕੋਈ ਨਾ ਕੋਈ ਕਹਿੰਦੇ ਵੀ ਸਿੰਗਰ ਆਉਣਾ ਇੱਥੇ, ਪਰ ਅਜੇ ਕਨਫਰਮ ਨਹੀਂ ਕਿ ਕੋਈ, ਸਾਰੇ ਵੀਰ ਭਰਾ ਜਿਹੜੇ ਪਾਸੇ ਤੋਂ ਆਏ ਨੇ, ਪਰ ਕਨਫਰਮ ਕਿਸੇ ਨੂੰ ਨਹੀਂ ਕਿਹੜਾ ਸਿੰਗਰ ਆਉਣਾ ਜੀ। ਸੋ ਹੁਣ ਆਪਾਂ ਇੱਕ ਸਾਈਡ ਦੇਖ ਲਈਏ ਜੀ, ਦੂਜੇ ਪਾਸੇ ਮੇਲੇ ਦੇ ਆਪਾਂ ਜਾਂਦੇ ਹਾਂ, ਫਿਰ ਦੇਖਦੇ ਹਾਂ ਜੀ। ਲਓ ਜੀ, ਮਹਿੰਦਰਾ ਵਾਲਿਆਂ ਦੀ ਇੱਕ ਕਾਪੀ ਚ ਆਏ ਸੀ ਤੇ ਆਹ ਬਾਈ ਦੇਖੋ ਮੁੰਡਾ, ਕਿੰਨੇ ਸਾਲ ਉਮਰ ਬਾਈ? ਦਸ ਸਾਲ, ਗਿਆਰਾਂ ਸਾਲ ਦਾ। ਦੇਖੋ ਪੂਰਾ ਮੇਲੇ 'ਚ ਤਿਆਰ ਹੋ ਗਿਆ ਹੈ। ਚੈੱਕ ਕਰੋ, ਪੰਜਾਬੀ ਜੁੱਤੀ, ਚਾਦਰਾ ਲਾਇਆ ਹੋਇਆ ਹੈ ਹੈ ਜੀ, ਮੂੰਗੀਆ ਰੰਗ ਦਾ ਤੇ ਚ- ਆਪਣਾ ਕੇਸਰੀ ਪੱਗ। ਕਿਆ ਬਈ ਟੌਰ ਹੈ ਮਿੱਤਰਾ ਪੂਰੀ ਤੇਰੀ, ਮਜ਼ਾ ਆ ਰਿਹਾ ਮੇਲੇ ਜਾਣਗੇ ਪੂਰਾ? ਚੱਲ ਠੀਕ ਹੈ, ਟਰੈਕਟਰ ਲੈ ਕੇ ਜਾਏਗਾ ਫਿਰ ਅੱਜ? ਹੈਂ, ਠੀਕ ਹੈ ਜੀ। ਹਾਂਜੀ, ਤੇ ਵੀਰ ਜੀ ਇਹ ਹੈਗਾ ਜੀ ਆਪਣਾ ਜੀ ਮਹਿੰਦਰਾ ਨੋਵੋ ਛੇ ਸੌ ਪਚਵੰਜਾ ਡੀ I, ਤੇ ਬਾਈ ਜੀ ਨੂੰ ਪੁੱਛਦੇ ਆਂ ਵੀ ਕੋਈ ਸਪੈਸ਼ਲ ਡਿਸਕਾਊਂਟ ਆ ਮੇਲੇ ਕਰਕੇ ਆ ਜਾਂ ਕਿਸ ਤਰ੍ਹਾਂ ਇਹਦੇ ਬਾਰੇ ਜੀ। ਹਾਂਜੀ ਵੀਰ ਜੀ, ਦੱਸੋ ਇਹਦੇ ਬਾਰੇ ਜੀ।
ਬਾਈ ਜੀ, ਇਹਦੇ ਤੇ ਡਿਸਕਾਊਂਟ ਰਹੇਗਾ, ਉਹਦੇ ਤੇ ਡਿਸਕਾਊਂਟ ਹੈਗਾ।
ਅੱਛਾ, ਉਹਦੇ ਤੇ ਕਿਹੜਾ ਕਿਹੜਾ ਉਹ?
ਉਹ ਯੂਵੋਟੈਕ ਪੰਜ ਸੌ ਪਚਾਸੀ ਫੋਰ ਵੀਲਰ ਹੈ ਜੀ।
ਅੱਛਾ ਜੀ, ਕੀ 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 ਡਿਸਕਾਊਂਟ ਹੈ ਜੀ ਉੱਤੇ? ਅੱਛਾ, ਇੱਕ ਲੱਖ ਦਾ ਡਿਸਕਾਊਂਟ ਅੱਜ ਤੇ ਕੱਲ ਦੋ ਤੇ ਤਿੰਨ ਤਰੀਕ ਨੂੰ ਅੱਗੇ ਵੀ ਚੱਲੋ।
ਨਹੀਂ ਨਹੀਂ, ਇਹ ਮਤਲਬ ਅੱਗੇ ਵੀ ਚੱਲੇਗਾ, ਸਕੀਮ ਹੈ ਇਹਦੇ ਤੇ ਕੰਪਨੀ ਵੱਲੋਂ।
ਅੱਛਾ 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 ਜੀ, ਠੀਕ ਹੈ ਜੀ। ਸੋ ਇਹ ਤੇ ਵੀ ਡਿਸਕਾਊਂਟ ਹੈਗਾ ਜੀ, ਜੇ ਤੁਸੀਂ ਕਿਸੇ ਨੇ ਲੈਣਾ ਹੈ ਟਰੈਕਟਰ ਤੇ ਬਾਈ ਆਣ ਕੇ ਇੱਥੇ ਸੰਪਰਕ ਕਰ ਸਕਦੇ ਹੋ।
ਫੋਰ ਵੀਲ ਵੀ ਹੈ, ਵੀ ਹੈ ਇਹਦੇ 'ਚ।
ਅੱਛਾ ਅੱਛਾ ਜੀ,
ਜਿਹੜੇ ਯੂਵੋਟੈਕ ਪੰਜ ਸੌ ਪਝੱਤਰ ਆ, ਫੋਰ ਵੀਲ ਟੂ ਵੀਲ ਉਹਦੇ ਤੇ ਵੀ ਹੈਗੀ ਹੈ।
ਅੱਛਾ ਜੀ, ਠੀਕ ਠੀਕ ਹੈ ਜੀ, ਮਤਲਬ ਦੋ ਵੇਰੀਐਂਟ ਨੇ ਇਹਦੇ।
ਹਾਂਜੀ ਹਾਂਜੀ, ਯੂਵੋਟੈਕ ਸੀਰੀਜ਼ ਤੇ ਹੈ।
ਠੀਕ ਠੀਕ ਹੈ ਜੀ। ਤੇ ਯੂਵੋਟੈਕ ਸੀਰੀਜ਼ ਤੇ ਕਹਿੰਦੇ ਵੀ ਦੋ ਜਿਹੜੇ ਨੇ ਵੇਰੀਐਂਟ ਨੇ, ਚਾਰ ਚ ਵੀ ਹੈਗਾ ਤੇ ਦੋ ਚ ਵੀ ਹੈਗਾ। ਬਾਕੀ ਤੁਸੀਂ ਸੁਣ ਹੀ ਲਿਆ ਬਾਈ ਜੀ ਨੇ ਕੀ ਆਖਿਆ ਸੀਗਾ ਇਹਦੇ ਬਾਰੇ, ਟਰੈਕਟਰ ਬਾਰੇ। ਸੋ ਅੱਗੇ ਵੀ ਹੈਗਾ ਜੀ ਰੋਟਾਵੇਟਰ ਪ੍ਰਾਈਮ ਐਗਰੋ, Kisan Mela Rajpura, ਤੇ ਆਫਰ ਚੈੱਕ ਕਰ ਲਓ, ਪੰਜ ਹਜ਼ਾਰ ਡਿਸਕਾਊਂਟ, ਰੇਟ ਹੈਗਾ ਜੀ ਇੱਕ ਲੱਖ ਅੱਸੀ ਹਜ਼ਾਰ ਤੇ ਬਿਨਾਂ ਹਿੱਸੇ ਤੋਂ ਬਾਰਾਂ ਫੀਟ ਰੋਟਾਵੇਟਰ, ਬਾਰਾਂ ਮੀਟਰ ਦਾ ਜੀ, ਬਾਰਾਂ ਫੁੱਟ ਦਾ ਜੀ। ਤੇ ਸਾਈਡ ਤੇ ਦੇਖੋ ਜੀ, ਆ ਟਾਇਰ ਬਾਰਾਂ ਫੁੱਟ ਜੀ ਇਹਦੀ ਚੜਾਈ ਹੈ, ਲੰਬਾਈ ਕਹਿ ਲਓ ਜਾਂ ਚੜਾਈ, ਤੇ ਪੰਜ ਹਜ਼ਾਰ ਦਾ ਡਿਸਕਾਊਂਟ ਇਹਦੇ ਤੇ। ਤੇ ਕੰਪਨੀ ਹੈਗੀ ਜੀ ਪ੍ਰਾਈਮ ਐਗਰੋ। ਕੋਈ ਕੰਪਨੀ ਹੋਊਗੀ ਜਿਹੜੀ ਮੈਨੂੰ ਲੱਗਦਾ ਵੀ ਇੱਥੇ ਨਾ ਹੀ ਹੋਊਗੀ ਜੀ। ਤੇ ਇਹ ਨਹੀਂ ਵੀ ਇਹਦੇ ਵਿੱਚ ਗਰਮੀ ਕਰਕੇ ਜੇ ਥੋੜੀ ਬਹੁਤ ਹੈਗੀ ਤੇ ਪ੍ਰਬੰਧ ਨਹੀਂ। ਦੇਖੋ ਕੂਲਰ ਵਗੈਰਾ ਲੱਗੇ ਨੇ, ਪੂਰਾ ਘੈਂਟ ਕੰਮ ਹੈ ਜੀ, ਮਜ਼ੇ ਵਾਲਾ। ਤੇ ਇੱਧਰ ਸਾਡੀ ਪੰਜਾਬ ਪੁਲਿਸ ਆਪਣੀ ਸੇਵਾ ਨਿਭਾ ਰਹੀ ਹੈ ਜੀ। ਸਤਿ ਸ਼੍ਰੀ ਅਕਾਲ ਜੀ। ਦੇਖੋ ਜੀ, ਲਓ ਜੀ, ਵੋਕਸਵੈਗਨ ਵਾਲੇ ਵੀ ਆਏ ਹੋਏ ਨੇ ਵੀਰ ਇੱਥੇ, ਤੇ ਆਹ ਗੱਡੀ ਖੜੀ ਹੈ ਟੈਗੁਨ ਜੀ ਟੀ ਪਲੱਸ ਸਪੋਰਟ ਨਾਮ ਇਹਦਾ ਜੀ। ਲਓ ਜੀ, ਆਹ ਚੈੱਕ ਕਰੋ ਗੱਡੀ, ਤੇ ਬਾਈ ਕਹਿੰਦੇ ਵੀ ਇੱਥੇ ਡਿਸਕਾਊਂਟ ਵਗੈਰਾ ਹੈਗਾ ਤੇ ਦੱਸਣਗੇ। ਹਾਂਜੀ ਵੀਰ ਜੀ, ਦੱਸੋ ਜੀ ਕੀ ਡਿਸਕਾਊਂਟ ਹੋਰ ਜੀ? ਠੀਕ ਹੋ, ਕਿਵੇਂ ਕੀ ਡਿਸਕਾਊਂਟ ਇਹਦਾ?
ਇਹਦਾ ਭਾਜੀ ਆਪਣਾ ਸਟਾਰਟਿੰਗ ਵੇਰੀਐਂਟ ਕੁਛ ਗਿਆਰਾਂ ਲੱਖ ਉਨੱਤਰ ਹਜ਼ਾਰ ਨੌ ਸੌ ਐਕਸ ਸ਼ੋਰੂਮ ਪ੍ਰਾਈਸ ਤੋਂ ਸਟਾਰਟ ਹੋਇਆ।
ਗਿਆਰਾਂ ਲੱਖ
ਉਨੱਤਰ ਹਜ਼ਾਰ ਨੌ ਸੌ ਐਕਸ ਸ਼ੋਰੂਮ ਪ੍ਰਾਈਸ।
ਅੱਛਾ ਜੀ, ਸ਼ੋਰੂਮ ਪ੍ਰਾਈਸ ਤੇ।
ਬਾਕੀ ਹਾਂ, ਜਿਹੜਾ ਔਨ ਰੋਡ ਪ੍ਰਾਈਸ ਹੈ ਇਹਦਾ, ਟੌਪ ਐਂਡ ਮਾਡਲ ਹੈ, ਟੌਪ ਐਂਡ ਮਾਡਲ ਹੀ ਹੈ ਜੀ ਟੀ ਪਲੱਸ ਫੋਰ ਦਾ। ਇਹ ਤੁਹਾਨੂੰ ਬਾਈ ਲੱਖ ਪਝੱਤਰ ਹਜ਼ਾਰ ਦਾ ਪੈਂਦਾ ਔਨ ਰੋਡ।
ਅੱਛਾ ਜੀ, ਇਹ ਟੌਪ ਅੱਛਾ ਜੀ,
ਡਿਸਕਾਊਂਟ ਕਾਫੀ ਵਧੀਆ ਚੱਲ ਰਿਹਾ ਕਾਰ ਤੇ, ਲੱਖ ਤੋਂ ਸਵਾ ਲੱਖ ਦੇ ਡਿਸਕਾਊਂਟ ਚੱਲ ਰਿਹਾ।
ਹੁਣ ਅੱਛਾ ਜੀ, ਕਿਸਾਨ ਮੇਲੇ ਕਰਕੇ ਕਿੰਨਾ ਚੱਲ ਰਿਹਾ ਜੀ?
ਕਿਸਾਨ ਮੇਲੇ ਕਰਕੇ ਆਪਾਂ ਲੱਖ ਤੋਂ ਡੇਢ ਲੱਖ ਰੁਪਏ ਆਰਾਮ ਨਾਲ ਕਰ ਰਹੇ ਹਾਂ ਔਨ the
ਅੱਛਾ, ਆ ਦੋ ਤਰੀਕ ਤੇ ਤਿੰਨ ਤਰੀਕ, ਦੋ ਅੱਜ ਦਾ ਤੇ ਕੱਲ ਦਾ।
ਅੱਜ ਦਾ।
ਠੀਕ ਹੈ ਜੀ, ਓਕੇ ਵੀਰ ਜੀ, thank you ਜੀ। ਸੋ ਦੇਖ ਲਓ ਜੀ, ਕਿਸਾਨ ਮੇਲੇ ਕਰਕੇ ਕਾਫੀ ਡਿਸਕਾਊਂਟ ਮਿਲ ਰਿਹਾ ਜੀ। ਵੋਕਸਵੈਗਨ ਦੀਆਂ ਕਈ ਗੱਡੀਆਂ ਨੇ ਇੱਧਰ, ਗੱਡੀਆਂ ਵਾਲੇ ਵੀ ਆਏ ਨੇ ਅੱਗੇ, ਟੋਇਟਾ ਵਾਲੇ ਵੀਰ ਵੀ, ਟੋਯੋਟਾ ਟੋਯੋਟਾ ਦੀਆਂ ਵੀ ਗੱਡੀਆਂ ਖੜੀਆਂ ਨੇ ਜੀ, ਟੇਜ਼ਰ, ਅਰਬਨ ਕਰੂਜ਼ਰ, ਆਹ ਚੈੱਕ ਕਰੋ ਜੀ। ਤੇ ਇੱਧਰ ਹੈਗੀ ਹੈ ਜੀ ਗਲੈਂਜ਼ਾ, ਬਾਈ ਨੂੰ ਪੁੱਛਦੇ ਆ। ਕਿਵੇਂ ਬਾਈ ਜੀ, ਹੋਰ ਠੀਕ ਹੋ ਜੀ? ਤੇ ਡਿਸਕਾਊਂਟ ਵਗੈਰਾ ਚੱਲ ਰਿਹਾ ਜੀ ਮੇਲੇ ਕਰਕੇ?
ਮੇਲੇ ਕਰਕੇ ਤਾਂ ਨਹੀਂ ਹੈਗਾ ਜੀ, ਹੁਣ ਵੈਸੇ ਡਿਸਕਾਊਂਟ।
ਅੱਛਾ, ਵੈਸੇ ਡਿਸਕਾਊਂਟ ਤਾਂ ਕਰਕੇ ਆਏ ਹੋ, ਠੀਕ ਹੈ ਜੀ। ਸੋ ਇਹਨਾਂ ਤੇ ਵੀ ਡਿਸਕਾਊਂਟ ਚੱਲ ਰਿਹਾ ਬਾਈ, ਤੇ ਵਧੀਆ ਇਹੋ ਜਿਹੀਆਂ ਚੀਜ਼ਾਂ ਕਿਸਾਨ ਮੇਲਿਆਂ 'ਚ ਵੀ ਆਉਣ ਲੱਗ ਪਈਆਂ ਗੱਡੀਆਂ, ਕਿਉਂਕਿ ਸਾਡੇ ਕਿਸਾਨ ਭਰਾ ਹੁਣ ਕਿਸੇ ਤੋਂ ਘੱਟ ਨਹੀਂ, ਗੱਡੀਆਂ ਸਾਡੇ ਕੋਲ ਵੀ ਕਾਫੀ ਹੁੰਦੀਆਂ ਜਾਂਦੀਆਂ ਨੇ, ਮਾਲਕ ਦੀ ਫੁੱਲ ਕਿਰਪਾ। ਸੋ ਆ ਜੀ ਕੇ ਐਸ ਐਗਰੋਟੈਕ ਵਾਲੇ ਜੀ, ਤੇ ਇੱਧਰ ਚੈੱਕ ਕਰੋ ਕਿੰਨਾ ਉੱਚਾ ਦੇਖੋ ਜੀ ਲਗਾਇਆ ਹੋਇਆ ਸੁਪਰ ਸੀਡਰ ਲਿਜਾ ਕੇ। ਚੈੱਕ ਕਰੋ ਜੀ, ਮੈਂ ਜ਼ੂਮ ਕਰਦਾ। ਹਾਂ, ਇਹ ਵੀ ਸੁਪਰ ਸੀਡਰ ਪਿਆ ਜੀ ਪੀਡੀਸੀ ਵਾਲਿਆਂ ਦਾ। ਲਓ ਜੀ, ਇਹ ਆ ਗਿਆ ਜੀ ਆਪਣਾ ਕਿਸਾਨ ਮੇਲਾ। ਹੁਣ ਆਪਾਂ ਜਾਂਦੇ ਆ ਜਿੱਥੇ ਮਤਲਬ ਸਮਾਨ ਪਿਆ ਜੀ, ਦਰਖਤ ਵਗੈਰਾ, ਪੇਡੇ, ਬੂਟੇ ਆਡੇ ਜੀ ਇੱਧਰ। ਆਹ ਦੇਖੋ, ਪੂਰੀ ਨਰਸਰੀ ਤਿਆਰ ਕੀਤੀ ਹੋਈ ਹੈ ਜੀ ਬਾਈਆਂ ਨੇ। ਆਹ ਲਓ ਜੀ, ਕਰੋਂਡਾ ਹੈ, ਐਵੋਕਾਡੋ ਜੀ। ਲਓ ਜੀ, ਐਵੋਕਾਡੋ ਦੀ ਖੇਤੀ ਵੀ ਸੰਭਵ ਹੋ ਗਈ ਤੇ ਐਵੋਕਾਡੋ ਮਿਲਣ ਲੱਗ ਗਿਆ ਇੱਧਰ। ਇਹ ਹੈਗਾ ਜੀ ਐਵੋਕਾਡੋ, ਅਨਾਰ, ਵਾਈਟ ਜਾਮਨ, ਚਿੱਟੇ ਜਾਮਨਾਂ ਦਾ ਜੀ। ਲਓ ਜੀ, ਚੈੱਕ ਕਰੋ, ਰੈੱਡ ਐਪਲ ਬੇਰ, ਕਿੰਨੂ।
ਅਲੱਗ-ਅਲੱਗ ਜਿਹੜੇ ਬੂਟੇ ਨੇ ਜੀ, ਤੇ ਉਹ ਮਤਲਬ ਇੱਥੇ ਲਿਖ ਕੇ ਉੱਪਰ ਲਾਇਆ ਹੋਇਆ ਕਿਹੜੇ ਕਿਹੜੀ ਕਿਸਮ ਦੇ ਨੇ, ਤੁਸੀਂ ਬਈ ਦੇਖ ਕੇ ਖਰੀਦ ਸਕਦੇ ਹੋ ਜੀ। ਲਓ ਜੀ, ਜੇ ਮੇਲੇ ਨੂੰ ਫਿਰਨਾ ਨਾ ਆਪਾਂ, ਤੇ ਘੱਟੋ ਘੱਟ ਆਪਣੇ ਕੋਲ ਘੱਟ ਤੋਂ ਘੱਟ ਜਿਵੇਂ ਕਹਾਂ ਵੀ ਢਾਈ ਤੋਂ ਤਿੰਨ ਘੰਟੇ ਚਾਹੀਦੇ ਆ, ਕਿਉਂਕਿ ਉਹ ਸਾਹਮਣੇ ਤੱਕ ਦੇਖਿਓ, ਜਿੱਥੇ ਤੱਕ ਮੈਂ ਜ਼ੂਮ ਕਰਦਾ ਦੂਰ ਤੱਕ ਸਟਾਲਾਂ ਹੀ ਸਟਾਲਾਂ ਨੇ, ਤੇ ਸਟਾਲਾਂ ਦੇ ਵਿੱਚ ਸਾਰੀਆਂ ਕੰਪਨੀਆਂ ਨੇ, ਕਿਉਂਕਿ ਇੱਕ ਮੈਂ ਇੱਕ ਵਲੌਗ ਦੇ ਵਿੱਚ ਸਾਰੀਆਂ ਚੀਜ਼ਾਂ ਨਹੀਂ ਇਕੱਠੀਆਂ ਕੀਤੀਆਂ ਜਾ ਸਕਦੀਆਂ, ਵਲੌਗ ਕਾਫੀ ਲੈਂਥੀ ਹੋ ਜਾਂਦਾ। ਤੇ ਅਲੱਗ-ਅਲੱਗ ਕੰਪਨੀਆਂ ਦੇ ਰੋਟਾਵੇਟਰਸ ਨੇ, ਅਲੱਗ-ਅਲੱਗ ਕੰਪਨੀ ਦੇ ਹੱਲਾਂ, ਤਵੀਆਂ, ਸੁਹਾਗੇ, ਸਾਰਾ ਕੁਝ ਇਹ ਚੀਜ਼ਾਂ ਹੈਗੀਆਂ ਨੇ ਜੀ ਇੱਥੇ। ਸੋ ਤੁਸੀਂ ਆਓ, ਅੱਜ ਦੋ ਤਰੀਕ ਤੇ ਕੱਲ੍ਹ ਨੂੰ ਤਿੰਨ ਨੂੰ ਤੁਸੀਂ ਆਣ ਕੇ ਇੱਥੋਂ ਆਪਦਾ ਜੋ ਵੀ ਚੀਜ਼ਾਂ ਪਸੰਦ ਆਉਂਦੀਆਂ ਖਰੀਦ ਸਕਦੇ ਹੋ, ਮੁੱਲ ਦੇਖ ਸਕਦੇ ਹੋ। ਵੈਸੇ ਵੀ ਮੇਲੇ 'ਚ ਆਉਣਾ ਚਾਹੀਦਾ, ਕਿਸਾਨ ਮੇਲੇ 'ਚ ਵਧੀਆ ਲੱਗਦਾ ਜੀ। ਲਓ ਜੀ, ਖਾਲਸਾ ਏਡ ਵਾਲੇ ਵੀਰ ਵੀ ਪਹੁੰਚੇ ਨੇ ਜੀ। Always helping hand Khalsa Aid. Khalsa Aid ਵਾਲੇ ਬਾਈ ਵੀ ਪਹੁੰਚੇ ਨੇ ਜੀ। ਧੰਨਵਾਦ ਜੀ ਮੇਲੇ 'ਚ ਪਹੁੰਚਣ ਲਈ ਬਾਈਆਂ ਦਾ। ਹਾਂਜੀ, ਇਹ ਸੀ ਆਪਣਾ ਅੱਜ ਦਾ ਵਲੌਗ ਜੀ। ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ ਤੇ ਕਮੈਂਟ ਕਰਕੇ ਦੱਸੋ ਜੀ ਕਿੱਦਾਂ ਲੱਗਾ ਆਪਣਾ ਅੱਜ ਦਾ ਵਲੌਗ ਜੀ। ਧੰਨਵਾਦ।